ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰਾਜ ਵਲੌਗ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਅਲਸੀ ਦੀਆਂ ਪਿੰਨੀਆਂ। ਆਪਾਂ ਚਾਰ ਚੀਜ਼ਾਂ ਦੇ ਨਾਲ ਅਲਸੀ ਦੀਆਂ ਪਿੰਨੀਆਂ ਜਿਹੜੀਆਂ ਬਣਾ ਕੇ ਤਿਆਰ ਕੀਤੀਆਂ ਤੇ ਬਹੁਤ ਹੀ ਵਧੀਆ ਟੇਸਟੀ ਅਲਸੀ ਦੀਆਂ ਪਿੰਨੀਆਂ ਆਪਣੀਆਂ ਬਣ ਕੇ ਤਿਆਰ ਹੋਈਆਂ। ਤੇ ਉਹ ਕਿਹੜੀਆਂ ਚਾਰ ਚੀਜ਼ਾਂ, ਆਪਾਂ ਤੁਹਾਨੂੰ ਦੱਸਦੇ ਹਾਂ। ਚਲੋ ਜੀ, ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਤੇ ਇਹ ਆਪਣੇ ਕੋਲ ਹੈਗੀ ਆ ਜੀ ਅਲਸੀ, ਇਹਨੂੰ ਆਪਾਂ ਰੋਸਟ ਕਰ ਲਿਆ ਸੀ ਤੇ ਇਹਨੂੰ ਆਪਾਂ ਸਾਈਡ ਤੇ ਰੱਖ ਲਿਆ ਠੰਡਾ ਹੋਣ ਲਈ। ਉਸ ਤੋਂ ਬਾਅਦ ਆਪਾਂ ਲਈਆਂ ਜੀ ਮੂੰਗਫਲੀ ਦੀਆਂ ਗਿਰੀਆਂ, ਇਹਨੂੰ ਆਪਾਂ ਰੋਸਟ ਕਰ ਲਿਆ ਸੀ। ਉਸ ਤੋਂ ਬਾਅਦ ਇਹ ਆਪਣੇ ਕੋਲ ਗੁੜ ਆ ਜੀ, ਇਹਨੂੰ ਆਪਾਂ ਛੋਟਾ ਛੋਟਾ ਤੋੜ ਕੇ ਤੇ ਸਾਈਡ ਤੇ ਰੱਖ ਲੈਣਾ ਵਾ। ਉਸ ਤੋਂ ਬਾਅਦ ਜਿਹੜੀ ਆਪਾਂ ਅਲਸੀ ਜਿਹੜੀ ਭੁੰਨ ਕੇ ਰੱਖੀ ਹੋਈ ਆਪਣੀ ਠੰਡੀ ਹੋ ਗਈ। ਉਸ ਤੋਂ ਬਾਅਦ ਉਹਨੂੰ ਜੱਗ ਦੇ ਵਿੱਚ ਪਾ ਕੇ ਮਿਕਸੀ ਵਾਲੇ ਦੇ ਆਪਾਂ ਚੰਗੀ ਤਰ੍ਹਾਂ ਇਹਨੂੰ ਬਰੀਕ ਕਰ ਲੈਣਾ। ਉਸ ਤੋਂ ਬਾਅਦ ਆਪਣੀ ਮੂੰਗਫਲੀ ਦੀਆਂ ਗਿਰੀਆਂ ਵੀ ਠੰਡੀਆਂ ਹੋ ਗਈਆਂ, ਇਹਨਾਂ ਨੂੰ ਵੀ ਆਪਾਂ ਦਰਦਰਾ ਪੀਸ ਲੈਣਾ। ਇਹੀ ਚਾਰ ਚੀਜ਼ਾਂ ਜਿਨ੍ਹਾਂ ਦੇ ਨਾਲ ਆਪਾਂ ਅਲਸੀ ਦੀਆਂ ਪਿੰਨੀਆਂ ਬਣਾ ਕੇ ਆਪਾਂ ਤਿਆਰ ਕਰਾਂਗੇ ਅੱਜ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੜਾਹੀ ਰੱਖਤੀ, ਥੋੜ੍ਹਾ ਭਾਰੇ ਤਲੇ ਵਾਲੀ ਕੜਾਹੀ ਲੈਣੀ। ਆਪਾਂ ਜਦੋਂ ਆਟਾ ਭੁੰਨਦੇ ਹਾਂ ਤੇ ਆਪਣਾ ਆਟਾ ਜਿਹੜਾ ਉਹ ਥੱਲੇ ਨਾ ਲੱਗੇ, ਨਾ ਸੜੇ। ਤੇ ਇਹ ਆਪਾਂ ਆਟਾ ਭੁੰਨਣਾ ਸਟਾਰਟ ਕਰਤਾ ਸੀ। ਆਟੇ ਨੂੰ ਆਪਾਂ ਜਿਹੜਾ ਉਹ ਆਰਾਮ ਦੇ ਨਾਲ ਭੁੰਨਣਾ ਵਾ ਸਿਮ ਗੈਸ ਤੇ, ਜਲਦਬਾਜ਼ੀ ਨਹੀਂ ਕਰਨੀ, ਕਿਉਂਕਿ ਆਟਾ ਜਿਹੜਾ ਉਹ ਭੁੰਨਣਾ ਸਹੀ ਤਰੀਕੇ ਨਾਲ ਬਹੁਤ ਜ਼ਰੂਰੀ ਹੁੰਦਾ ਪਿੰਨੀਆਂ ਦੇ ਵਿੱਚ। ਤੇ ਆਪਣਾ ਆਟਾ ਜਿਹੜਾ ਉਹ ਬਿਲਕੁਲ ਵਧੀਆ ਤਰੀਕੇ ਨਾਲ ਭੁੱਜ ਕੇ ਬਰਾਊਨ ਹੋ ਗਿਆ ਤੇ ਇਹ 'ਚੋਂ ਖੁਸ਼ਬੂ ਵਧੀਆ ਆਉਣ ਲੱਗ ਗਈ। ਉਸ ਤੋਂ ਬਾਅਦ ਆਪਾਂ ਜਿਹੜੀ ਇੱਕ ਜਵਾਇਨ, ਛੋਟੀ ਇਲਾਚੀ ਤੇ ਸੁੰਢ ਦਾ ਇੱਕ ਚਮਚਾ ਉਹ ਪਾ ਕੇ ਨਾਲ ਭੁੰਨਾਂਗੇ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹ ਮੂੰਗਫਲੀ ਦੀਆਂ ਗਿਰੀਆਂ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਥੋੜ੍ਹੀ ਦੇਰ ਲਈ ਇਹਦੇ ਵਿੱਚ ਫੇਰ ਪਕਾਵਾਂਗੇ, ਕਿਉਂਕਿ ਕੱਚਾਪਨ ਜਿਹਾ ਰਹਿ ਜਾਂਦਾ ਥੋੜ੍ਹਾ ਥੋੜ੍ਹਾ ਤੇ ਉਹ ਵਧੀਆ ਤਰੀਕੇ ਨਾਲ ਭੁੱਜ ਜਾਣਗੀਆਂ। ਉਸ ਤੋਂ ਬਾਅਦ ਆਪਾਂ ਪਾ ਦੇਣੀ ਆ ਜੀ ਅਲਸੀ। ਇਹ ਆਪਾਂ ਅਲਸੀ ਜਿਹੜੀ ਪੀਸ ਕੇ ਰੱਖੀ ਹੋਈ, ਉਹਨੂੰ ਪਾ ਕੇ ਚੰਗੀ ਤਰ੍ਹਾਂ ਰਲਾ ਤਾ ਤੇ ਉਹਨਾਂ ਚੀਜ਼ਾਂ ਨੂੰ ਆਪਾਂ ਜਿਹੜਾ ਉਹ ਸਾਈਡ ਤੇ ਕੱਢ ਕੇ ਰੱਖਤਾ ਸੀ। ਤੇ ਆਪਾਂ ਪਾਤਾ ਜੀ ਗੁੜ, ਅੱਧਾ ਕਿਲੋ ਆਪਣਾ ਗੁੜ, ਅੱਧਾ ਕਿਲੋ ਆਟਾ, ਅੱਧਾ ਕਿਲੋ ਅਲਸੀ ਤੇ ਘਿਓ ਜਿੰਨਾ ਆਪਣੇ ਲੱਗੂ ਵਿੱਚ ਓਨਾ ਪਾਉਣਾ। ਤੇ ਇਹ ਆਪਾਂ ਅੱਧਾ ਕਿਲੋ ਗੁੜ ਜਿਹੜਾ ਉਹਨੂੰ ਪਾ ਕੇ ਕੜਾਹੀ 'ਚ ਤੇ ਥੋੜ੍ਹਾ ਪਾਣੀ ਪਾ ਕੇ ਤੇ ਉਹਦੀ ਚਾਸ਼ਨੀ ਬਣਾ ਲਈ। ਚਾਸ਼ਨੀ ਜਿਹੜੀ ਬਿਲਕੁਲ ਆਪਾਂ ਇੱਕ ਤਾਰ ਦੀ ਜਾਂ ਦੋ ਤਾਰ ਦੀ ਨਹੀਂ ਬਣਾਉਣੀ, ਬਸ ਗੁੜ ਪਿਘਲਾਉਣਾ ਹੁੰਦਾ ਥੋੜ੍ਹਾ ਚਿਰ। ਉਸ ਤੋਂ ਬਾਅਦ ਆਪਾਂ ਜਿਹੜਾ ਸਮਾਨ ਸਾਰਾ ਆਪਾਂ ਰੋਸਟ ਕਰਕੇ ਰੱਖਿਆ ਸੀ, ਉਹਨੂੰ ਆਪਾਂ ਗੁੜ ਦੇ ਵਿੱਚ ਪਾ ਕੇ ਤੇ ਇਹਨੂੰ ਠੰਡਾ ਹੋਣ ਲਈ ਰੱਖ ਦਿੰਦੇ ਹਾਂ। ਆਪਾਂ ਥੋੜ੍ਹਾ ਚਿਰ ਬਾਅਦ ਹੱਥ ਲਾ ਕੇ ਦੇਖਿਆ ਤੇ ਇਹ ਥੋੜ੍ਹਾ ਠੰਡਾ ਹੋ ਗਿਆ ਸੀ ਤੇ ਆਪਾਂ ਹੁਣ ਇਹਦੀਆਂ ਪਿੰਨੀਆਂ ਵੱਟ ਕੇ ਤਿਆਰ ਕਰਦੇ ਹਾਂ। ਪਿੰਨੀਆਂ ਆਪਾਂ ਜਿਹੜੀਆਂ ਉਹਨਾਂ ਦੀਆਂ ਵੱਟ ਰਹੇ ਹਾਂ ਤੇ ਬਹੁਤ ਹੀ ਵਧੀਆ ਵੱਟੀਆਂ ਜਾ ਰਹੀਆਂ ਸੀ। ਤੇ ਆਪਾਂ ਸਾਰੀਆਂ ਪਿੰਨੀਆਂ ਜਿਹੜੀਆਂ ਵੱਟ ਕੇ ਤੇ ਪਲੇਟ ਦੇ ਵਿੱਚ ਪਾ ਕੇ ਤੇ ਫਿਰ ਤੁਹਾਨੂੰ ਦਿਖਾਉਂਦੇ। ਤੇ ਆਹ ਵੇਖੋ ਜੀ, ਆਪਣੀਆਂ ਪਿੰਨੀਆਂ ਸਾਰੀਆਂ ਜਿਹੜੀਆਂ ਉਹ ਵੱਟ ਕੇ ਆਪਾਂ ਰੈਡੀ ਕਰ ਲਈਆਂ ਤੇ ਬਹੁਤ ਹੀ ਸੋਹਣੀਆਂ ਪਿੰਨੀਆਂ ਬਣ ਕੇ ਤਿਆਰ ਹੋਈਆਂ ਸੀ। ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ। ਤੇ ਆਪਾਂ ਇਸ ਤਰ੍ਹਾਂ ਅਲਸੀ ਦੀਆਂ ਪਿੰਨੀਆਂ ਬਣਾ ਕੇ ਜਿਹੜੀਆਂ ਤਿਆਰ ਕਰ ਸਕਦੇ ਹਾਂ। ਤੇ ਮੇਜਰਮੈਂਟ ਦੇ ਨਾਲ ਆਪਾਂ ਜਿਹੜਾ ਸਮਾਨ ਉਹ ਪਾ ਕੇ ਬਣਾਈਏ ਤੇ ਫਿਰ ਆਪਣਾ ਬਿਲਕੁਲ ਵਧੀਆ ਤਰੀਕੇ ਨਾਲ ਪਿੰਨੀਆਂ ਜਿਹੜੀਆਂ ਉਹ ਬਣ ਕੇ ਤਿਆਰ ਹੁੰਦੀਆਂ। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।